Babushahi times ਸਵਾਗਤ ਹੈ। ਮੈਂ baljitballi, ਐਡੀਟਰ babushahi network. ਸਾਡੇ ਨਾਲ ਇਸ ਵੇਲੇ ਹੈਗੇ ਨੇ ਹੰਸਰਾਜ ਹੰਸ। ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਹੰਸਰਾਜ ਹੰਸ ਨੂੰ ਉਹਨਾਂ ਨੇ ਵੀ ਆਪਣੇ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਂ ਕੋਈ ਸੁਨੇਹਾ ਦੇਣਾ ਹੈ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ, ਕੁਦਰਤੀ ਆਫਤ ਦੀ ਮਾਰ ਹੇਠ ਹੈ ਤੇ ਹੰਸਰਾਜ ਹੰਸ ਹਮੇਸ਼ਾ ਹੀ ਜਿਹੜੇ ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਨਾਲ ਖੜ੍ਹਦੇ ਰਹੇ ਨੇ ਤੇ ਉਹ ਵੀ ਆਪਣਾ ਜਿਹੜਾ ਆਪਣੇ ਜਜ਼ਬਾਤ, ਆਪਣੀ ਫੀਲਿੰਗ ਜਿਹੜੀ ਆ ਜ਼ਾਹਰ ਕਰਨਾ ਚਾਹੁੰਦੇ ਨੇ। ਹੰਸ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਵੀ ਤੇ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਤਿ ਸ਼੍ਰੀ ਅਕਾਲ, ਨਮਸਕਾਰਮ। ਗੱਲ ਇਹ ਹੈ ਕਿ ਪੰਜਾਬ ਐਸਾ ਖਿੱਤਾ, ਸਾਡਾ ਦੇਸ਼ ਐਸਾ ਹੈ, ਇੱਥੇ ਸ਼ੁਰੂ ਤੋਂ ਹੀ ਕਈ ਔਲੀਆਂ ਆਉਂਦੀਆਂ ਰਹੀਆਂ।
ਤੇ ਜੀ। ਜੀ। ਜੀ।
47 ਤੋਂ ਪਹਿਲਾਂ ਵੀ
ਹੂੰ।
ਧਾੜ ਵੀ ਆਉਂਦੇ ਰਹੇ, ਕਦੀ ਹੜ੍ਹ ਆ ਗਿਆ, ਕਦੀ ਕੁਛ ਆ ਗਿਆ, ਕਦੀ ਕੋਈ ਪ੍ਰੋਬਲਮ ਸਾਨੂੰ ਆਉਂਦੀ, ਪਰ ਜਿੰਨੀਆਂ ਮਰਜ਼ੀ ਔਲੀਆਂ ਆ ਜਾਣ, ਤੂਫਾਨ ਆ ਜਾਣ, ਪਰ ਪੰਜਾਬੀਆਂ ਦਾ ਸੁਭਾਅ ਬਣ ਗਿਆ ਕਿ ਡਟ ਕੇ ਯੂਨਿਟੀ ਔਰ ਇਕੱਠੇ ਹੋ ਕੇ ਇੱਕ ਦੂਜੇ ਦੀ ਹੈਲਪ ਕਰਨਾ।
ਜੀ। ਜੀ। ਜੀ।
ਇਹੀ ਸਾਨੂੰ ਗੁਰੂ ਸਾਹਿਬਾਨ ਨੇ, ਪੀਰਾਂ ਪੈਗੰਬਰਾਂ, ਸੂਫੀਆਂ ਨੇ ਸਿਖਾਇਆ।
ਜੀ।
ਹੁਣ ਜੋ ਹਾਲਾਤ ਚੱਲ ਰਹੇ ਅੱਜ ਕੱਲ੍ਹ ਪੰਜਾਬ ਦੇ, ਬਹੁਤ ਬਦਤਰ ਹਾਲਾਤ ਹੈ, ਐਸਾ ਦੇਖਣ ਚ ਨਹੀਂ ਆਇਆ ਸ਼ਾਇਦ 83 ਚ ਜਾਂ 88 ਚ ਐਸਾ ਕੁਝ ਥੋੜਾ ਹੋਇਆ ਸੀ।
ਜੀ। ਜੀ। 88 88 ਚ, 88 ਚ ਹੋਇਆ।
ਹਾਂ, 88 ਚ ਹੋਇਆ ਸੀ।
ਹੂੰ।
ਉਦੋਂ ਆਪਾਂ 10-12 ਸ਼ੋਅ ਵੀ ਚੈਰਿਟੀ ਲਈ ਕੀਤੇ ਸੀ ਤੇ ਐਕਚੁਅਲੀ ਸੰਗੀਤ ਸੰਗਤ ਦੇ ਨਾਲ ਹੀ ਹੁੰਦਾ ਤੇ ਸੰਗਤ ਜਿੱਥੇ ਵੀ ਬੈਠੀ ਹੈ, ਮੇਰੀ ਇਹੋ ਬੇਨਤੀ ਹੈ ਕਿ ਪਹਿਲੇ ਦਿਨ ਤੋਂ ਹੀ ਨਕੋਦਰ
ਹਾਂਜੀ। ਜੀ। ਜੀ। ਜੀ।
ਵੱਲੋਂ ਪੋਸਟ ਵੀ ਪਾ ਦਿੱਤੀ ਸੀ ਔਰ ਹਰ ਤਰ੍ਹਾਂ ਦੀਆਂ ਸੇਵਾਵਾਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਇਹ ਅਨਾਉਂਸ ਕਰ ਦਿੱਤਾ ਸੀ।
ਜੀ। ਦੁਬਾਰਾ ਬੋਲਣਾ ਨਕੋਦਰ, ਉਹ ਥੋੜੇ ਜਿਹੇ ਵਿੱਚੋਂ ਸਾਇਲੈਂਟ ਹੋ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ
ਨਕੋਦਰ, ਨਕੋਦਰ।
ਹਾਂਜੀ ਸਰ, ਪਹਿਲੇ ਦਿਨ ਤੋਂ ਹੀ ਨਕੋਦਰ ਦਰਬਾਰ ਬਾਪੂ ਲਾਲ ਬਾਦਸ਼ਾਹ ਜੀ ਦਾ ਜਿਹੜਾ ਸੂਫੀ ਸੈਂਟਰ ਹੈ, ਉੱਥੋਂ ਜਦੋਂ ਪਤਾ ਲੱਗਾ ਕਿ ਪਹਿਲਾ ਦੂਜਾ ਦਿਨ ਹੀ ਸੀ ਅਜੇ, ਫਿਰ ਸਾਰਿਆਂ ਨੇ ਇਹੀ ਸਲਾਹ ਕੀਤੀ ਔਰ ਉਹ ਪੋਸਟ ਵੀ ਪਾ ਦਿੱਤੀ ਸੀ ਦਰਬਾਰ ਵੱਲੋਂ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ
ਜੀ। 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 ਜੀ।
ਤੇ ਇਹ ਸੰਗਤ ਦਾ ਹੀ ਦਰਬਾਰ ਹੈ, ਸੰਗਤ ਦੇ ਨਾਲ ਹੀ ਚੰਗਾ ਲੱਗਦਾ।
ਜੀ।
ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਟਰਾਲੀਆਂ ਭਰ ਭਰ ਕੇ ਰੋਜ਼ ਜਾ ਰਹੇ ਆ ਸਾਡੇ ਬੰਦੇ ਔਰ ਮੈਂ ਵੀ ਜਿੱਥੇ ਜਿੰਨੀ ਪਹੁੰਚ ਹੁੰਦੀ ਹੈ ਕਰਦਾ ਵਾਂ।
ਜੀ।
ਲੇਕਿਨ ਅੱਜ ਕੱਲ੍ਹ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ ਤੇ ਜਨਾਬ ਨੇ ਜਗਾਇਆ ਵੀ ਤੂੰ ਵੀ ਕੁਛ ਬੋਲ।
ਜੀ। ਜੀ। ਜੀ।
ਮੈਂ ਕਿਹਾ ਜੀ ਸੇਵਾ ਕਰ ਰਿਹਾ।
ਨਹੀਂ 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 ਨਹੀਂ।
ਕਹਿੰਦੇ ਤੁਸੀਂ ਕਿਹਾ ਕਿ ਨਹੀਂ ਬੋਲਣਾ ਚਾਹੀਦਾ, ਆਉਣਾ ਚਾਹੀਦਾ।
ਜੀ।
ਮੈਂ ਕਿਹਾ ਜੀ ਉਹ ਦਰਬਾਰ ਵੱਲੋਂ।
ਨਹੀਂ, ਉਹਦੇ ਇਸ ਤਰ੍ਹਾਂ ਹੈ ਹੰਸ ਜੀ, ਤੁਹਾਡੇ ਬੋਲੇ ਦਾ ਤੁਹਾਡੇ ਕਹੇ ਦਾ ਜਿਹੜਾ ਲੋਕਾਂ ਤੇ ਅਸਰ ਹੁੰਦਾ, ਲੋਕ ਉਹਨੂੰ ਸੁਣਦੇ ਨੇ ਤੇ ਹੋਰ ਪ੍ਰੇਰਿਤ ਹੋਣਗੇ ਲੋਕ।
ਹਾਂਜੀ ਜੀ ਜੀ ਹਾਂਜੀ
ਹੂੰ
ਹਾਂਜੀ, ਮੈਂ ਸਮਝਦਾ ਕਿ ਜਿਵੇਂ ਮੈਂ ਅੱਗੇ ਅਰਜ਼ ਕੀਤੀ ਕਿ ਕਈ ਤਰ੍ਹਾਂ ਦੀਆਂ ਔਲੀਆਂ ਆਉਂਦੀਆਂ ਇਸ ਧਰਤੀ ਤੇ, ਕਰੋਨਾ ਆਇਆ ਤਾਂ ਵੀ ਆਪਾਂ ਇਕੱਠੇ ਹੋ ਗਏ।
ਹੂੰ ਹਾਂਜੀ।
ਜੇ ਬੜੀਆਂ ਸਾਡੇ ਨੁਕਸਾਨ ਹੁੰਦੇ ਆ, ਫੇਰ ਵੀ ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ। ਹੁਣ ਵੀ ਮਾਲਕ ਕਿਰਪਾ ਕਰੇ, ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਪੰਜਾਬ ਨੂੰ ਬਚਾਵੇ, ਪੰਜਾਬ ਘੁੱਗ ਵਸੇ।
ਜੀ ਜੀ
ਪਰ ਜਿੰਨੀ ਦੇਰ ਇਹ ਤੂਫਾਨ ਟਲਦਾ ਨਹੀਂ ਹੜ੍ਹਾਂ ਵਾਲਾ, ਇਹ ਬਹੁਤ ਹੀ ਤਕਲੀਫ ਦੇ ਆ।
ਜੀ
ਲੋਕ ਜਦੋਂ ਜ਼ਾਰੋ ਕਤਾਰ ਰੋਂਦੇ ਆ ਤੇ ਕਿਉਂਕਿ ਸਾਡਾ ਆਪਸ ਵਿੱਚ ਅਸੀਂ ਸਾਰੇ ਹੀ ਇੱਕ ਆ ਤੇ ਦਰਦ ਦੁੱਖ ਸੁੱਖ ਸਾਡਾ ਸਾਂਝਾ ਆ।
ਜੀ ਜੀ। ਸਾਂਝਾ। ਜੀ
ਔਰ ਜਿਵੇਂ ਮੈਂ ਅਰਜ਼ ਕੀਤੀ ਕਿ ਪਹਿਲੇ ਦਿਨ ਤੋਂ ਲੱਗੇ ਤਾਂ ਹੋਏ ਆ, ਅੱਜ ਮੈਂ ਤੁਹਾਡੇ ਥਰੂ, ਤੁਹਾਡੇ ਮਾਧਿਅਮ ਨਾਲ ਮੈਂ ਬੇਨਤੀ ਵੀ ਕਰਦਾ ਕਿ ਮੈਂ ਮੁਨਾਸਬ ਸਮਝਦਾ ਕਿ ਦਰਬਾਰ ਵੱਲੋਂ ਹੋ ਰਿਹਾ ਸਾਰਾ, ਸਾਰਿਆਂ ਨੂੰ ਪਤਾ ਹੀ ਆ, ਪਰ ਮੈਂ ਵੀ ਬੇਨਤੀ ਕਰਾਂ ਕਿ ਜਿਹੜਾ ਬੰਦਾ ਵੀ ਜਿੰਨੀ ਜੋਗਾ ਹੈ ਉਹਨੂੰ ਸੇਵਾ ਪਾਉਣੀ ਚਾਹੀਦੀ ਹੈ।
ਜੀ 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 ਜੀ।
ਬੰਦਾ ਕੋਈ ਜਿਹੜਾ ਕੋਈ ਜ਼ਰੂਰੀ ਨਹੀਂ ਕੈਸ਼, ਜ਼ਰੂਰੀ ਨਹੀਂ ਕੋਈ ਹੋਰ ਸੇਵਾ, ਕਮ ਸੇ ਕਮ ਕਿਸੇ ਦੀ ਵੈਸੇ ਮਦਦ ਕਰ ਦਿਓ, ਪਾਣੀ ਚੋਂ ਕੱਢਣ ਦੀ ਬਜਾਏ ਕੋਈ ਰਾਸ਼ਨ ਲਿਆਉਂਦਾ ਉਹਨੂੰ ਤਕਸੀਮ ਕਰ ਦਿਓ।
ਹਾਂ, ਮਦਦ ਕਰ। ਹੂੰ। ਜੀ।
ਬਾਕੀ ਦਰਬਾਰ ਬਾਪੂ ਲਾਲ ਬਾਦਸ਼ਾਹ ਵੱਲੋਂ ਕਰੋਨਾ ਦੇ ਟਾਈਮ ਵੀ ਉੱਥੇ ਰਹਿਣ ਲਈ ਵੀ ਸਾਰਿਆਂ ਨੂੰ, ਅਫਸਰਾਂ ਤੋਂ ਲੈ ਕੇ ਆਮ ਤੋਂ ਲੈ ਕੇ ਖਾਸ ਬੰਦੇ ਸੌਂਦੇ ਰਹੇ।
ਹੂੰ। ਜੀ
24 ਘੰਟੇ ਲੰਗਰ ਵੈਸੇ ਹੀ ਚੱਲਦਾ। ਹੁਣ ਜਿਹੜਾ ਲੰਗਰ ਇਨਸਾਈਡ ਸੀ ਉਹ ਤਾਂ ਚੱਲੇਗਾ ਹੀ, ਬਾਕੀ ਜਿੱਥੇ ਜਿੱਥੇ ਟੈਲੀਫੋਨ ਨੰਬਰ, ਕੰਟੈਕਟ ਨੰਬਰ ਉਸ ਪੋਸਟ ਤੇ ਦਿੱਤੇ ਹੋਏ ਆ।
ਜੀ। ਲੋੜ ਹੋਈ। ਜੀ ਜੀ।
ਔਰ ਕਿਸੇ ਵੀ ਭੈਣ ਭਾਈ ਨੂੰ ਜ਼ਰੂਰਤ ਹੋਵੇ, ਕੋਈ ਅਹਿਸਾਨ ਨਹੀਂ ਅਸੀਂ ਕਰ ਰਹੇ, ਸਾਡਾ ਇਹ ਫਰਜ਼ ਆ।
ਹਾਂ। ਹੂੰ।
ਅਸੀਂ ਆਪਸ ਵਿੱਚ ਭੈਣ ਭਾਈ ਆ, ਸਾਡੇ ਬੱਚੇ ਆ, ਸਾਡੇ ਮਾਂ ਬਾਪ ਆ, ਅਸੀਂ ਇੱਕੋ ਹੀ ਆ ਸਾਰੇ।
ਜੀ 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 ਜੀ।
ਤੇ ਪੰਜਾਬ ਹਮੇਸ਼ਾ ਇਕੱਠਾ ਹੈ ਤੇ ਮੈਂ ਖਾਕਸਾਰ ਤੁਹਾਡਾ ਗੁਲਾਮ ਹੰਸਰਾਜ ਹੰਸ ਵੀ ਹਾਜ਼ਰ ਹੈ।
ਹੰਸ ਜੀ, ਇੱਕ ਬਹੁਤ ਅੱਛੀ ਗੱਲ ਇਹ ਹੈ ਕਿ ਜਿੰਨੇ ਆਪਣੇ ਕਲਾਕਾਰ ਨੇ, ਗਾਇਕ ਨੇ, ਕਲਾਕਾਰ ਨੇ, ਆਰਟਿਸਟ ਨੇ ਔਰ ਫਿਲਮਾਂ 'ਚ ਕੰਮ, ਉਹ ਸਾਰੇ ਹੀ ਜਿਹੜੇ ਆ ਲਗਭਗ ਉਹ ਕਿਸੇ ਨਾ ਕਿਸੇ ਰੂਪ 'ਚ ਮਦਦ ਕਰ ਰਹੇ ਨੇ।
ਹਾਂਜੀ
ਬਹੁਤ ਅੱਛੀ ਰਵਾਇਤ ਹੈਗੀ ਆ ਤੁਹਾਡੀ ਆਰਟਿਸਟਾਂ ਦੀ। ਹੂੰ
ਹਾਂਜੀ, ਕਲਾਕਾਰ ਸਮਾਜ ਹੀ ਬਣਾਉਂਦਾ ਹੈ, ਕਲਾਕਾਰ ਸੰਗਤ ਦੇ ਨਾਲ ਹੀ ਬਣਦਾ ਤੇ ਸੰਗਤ ਤੋਂ ਸ਼ਾਬਾਸ਼ ਲੈਣੀ ਚਾਹੀਦੀ ਆ।
ਹੂੰ।
ਕਲਾਕਾਰ ਜਦੋਂ ਵੀ ਕੋਈ ਔਲੀ ਹੋਈ ਹਮੇਸ਼ਾ ਇਕਜੁੱਟ ਹੋ ਕੇ ਲੱਗੇ ਤੇ ਹੁਣ ਵੀ ਲੱਗੇ ਹੋਏ ਆ, ਡਟੇ ਹੋਏ ਆ ਪੂਰੇ ਆਪੋ ਆਪਣੇ ਮੋਰਚੇ ਤੇ।
ਜੀ
ਸਭ ਨੇ ਜਿੰਨੀ ਜਿੰਨੀ ਕਿਸੇ ਦੀ ਪਹੁੰਚ ਹੈ ਲੱਗੇ ਹੋਏ, ਔਰ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਵਾਂ ਤੇ ਲੋਕਾਂ ਨੂੰ ਵੀ ਮੈਂ ਅਰਜ਼ ਕਰਦਾ ਕਿ ਕਲਾਕਾਰਾਂ ਨੂੰ ਪਿਆਰ ਕਰਿਆ ਕਰੋ।
ਜੀ
ਇਹ ਤੁਹਾਡੇ ਘਰਾਂ ਦੀਆਂ ਰੌਣਕਾਂ ਨੇ, ਪਰ ਦੁੱਖ ਸੁੱਖ ਵੇਲੇ ਤੁਹਾਡੇ ਨਾਲ ਖੜੇ ਆ, ਹਰ ਵਕਤ ਖੜੇ ਆ।
ਜੀ। ਬਹੁਤ ਮਿਹਰਬਾਨੀ, ਸ਼ੁਕਰੀਆ ਹੰਸ ਜੀ, ਬਹੁਤ ਜੀ।
ਜੀ ਜਨਾਬ, ਬੜੀ ਮਿਹਰਬਾਨੀ ਬਹੁਤ।
ਸ਼ੁਕਰੀਆ, ਸ਼ੁਕਰੀਆ।
ਇੱਕ ਵਾਰੀ ਫਿਰ ਅਰਦਾਸ ਕਰਦੇ ਹਾਂ ਕਿ ਮਾਲਕ ਕਿਰਪਾ ਕਰੇ, ਸਾਡਾ ਸੋਹਣਾ ਵਤਨ ਪੰਜਾਬ ਘੁੱਗ ਵਸੇ ਔਰ ਹਾਲਾਤ ਠੀਕ ਹੋਣ ਤੋਂ ਬਾਅਦ ਵੀ ਬਹੁਤ ਦੇਰ ਅਜੇ ਜ਼ਰੂਰਤ ਰਹਿਣੀ ਆ ਤੇ ਅਸੀਂ ਰਲ ਮਿਲ ਕੇ ਇਹਨੂੰ ਨਜਿੱਠਣਾ ਹੈ। ਬਹੁਤ ਬਹੁਤ ਸ਼ੁਕਰੀਆ ਜਨਾਬ, ਧੰਨਵਾਦ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਧੰਨਵਾਦ।